ਯਾਰ, 77 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਿਆ, ਅੱਜ ਫੇਰ mukh mantri ਸਾਨੂੰ ਗ/ਧੇ ਹੀ ਸਮਝਦਾ? ਔਰ ਗੱਲ ਅੱਜ ਸਹੇ ਦੀ ਨਹੀਂ ਹੈ, ਗੱਲ ਪੈਸੇ ਦੀ ਹੈ। ਇਹ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਜਦੋਂ ਇਸ ਤਰ੍ਹਾਂ ਲਾਈਨ 'ਚ ਲੱਗ ਜਾਂਦੇ ਆ, ਉਹ ਪੀੜ੍ਹੀ ਦਰ ਪੀੜ੍ਹੀ ਫਿਰ ਆਪਦੇ ਬੱਚਿਆਂ ਨੂੰ ਵੀ, ਆਪਦੇ ਪਰਿਵਾਰਾਂ ਨੂੰ ਵੀ ਇਸ ਤਰ੍ਹਾਂ ਦੇ ਉਹ ਸਰਟੀਫਿਕੇਟ ਦਾ ਇੱਕ ਆਸਰਾ ਲੈ ਕੇ ਇੱਕ ਜਾਅਲੀ ਇੱਕ ਲਾਈਨ ਖਿੱਚ ਲੈਂਦੇ ਆ। ਸਾਡੇ ਜਵਾਕ ਤਾਂ ਪੋਸਟ ਗ੍ਰੈਜੂਏਟ ਆ ਜਿਹੜੇ ਝੋਨਾ ਲਾਉਂਦੇ ਫਿਰਦੇ ਆ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ 341 ਆਰਟੀਕਲ, ਇੱਕ ਐਡਾ ਇੰਪੋਰਟੈਂਟ ਆਰਟੀਕਲ ਡਾਕਟਰ ਸਾਹਿਬ ਨੇ ਲਿਖਿਆ ਕਿ ਜਿਹਦੇ ਵਿੱਚ ਕਿ ਇਹਨਾਂ ਕੋਲੇ, ਪੰਜਾਬ ਦੇ ਕੀ ਕਿਸੇ ਸੂਬੇ ਦੇ mukh mantri ਕੋਲੇ, ਕਿਸੇ ਪ੍ਰਧਾਨ ਮੰਤਰੀ ਕੋਲੇ ਅਧਿਕਾਰ ਹੀ ਨਹੀਂ ਵੀ ਸਾਡੀ ਰਿਜ਼ਰਵੇਸ਼ਨ ਨੂੰ ਛੇੜ ਲੈ। ਚੰਨੀ ਸਾਹਿਬ ਲੱਖ ਕਹੀ ਜਾਣ ਵੀ ਮੈਂ ਕੰਮ ਕਰਦਾ ਰਿਹਾ, ਮਜ਼ਦੂਰੀ ਕਰਦਾ ਰਿਹਾ, ਪਰ ਚੰਨੀ ਸਾਹਿਬ ਕਰੋੜਪਤੀ ਆ ਬੰਦਾ, ਔਰ ਉਹਨੂੰ ਮਤਲਬ 110 ਦਿਨ ਮਿਲੇ ਸੀ, ਕੀ ਨਹੀਂ ਸੀ ਕਰ ਸਕਦਾ ਉਹ? ਪੰਜਾਬ ਦੇ ਇੱਕ ਇੱਕ ਜ਼ਿਲ੍ਹੇ ਚੋਂ ਹਜ਼ਾਰ ਹਜ਼ਾਰ ਵੀ ਸਿਪਾਹੀ ਭਰਤੀ ਕਰ ਜਾਂਦਾ ਨਾ। ਔਰ ਸਾਡੇ ਲੋਕਾਂ ਨੇ ਅੱਜ ਇਹਨਾਂ ਨੂੰ 7 ਸੀਟਾਂ ਦਿੱਤੀਆਂ, ਮੈਂ ਕਹਿੰਦਾ 13 ਦੀਆਂ 13 ਹੀ ਜਿਤਾ ਦੇਣੀਆਂ ਸੀ। ਅੱਜ ਯਾਰ ਜੇ ਲੱਖ ਰੁਪਏ ਦਾ ਝੋਨਾ ਨਿਕਲਦਾ, ਜੇ 5000 ਮਜ਼ਦੂਰ ਨੂੰ ਦੇ ਦਿਓਗੇ, 5-10 ਹਜ਼ਾਰ ਰੁਪਈਆ ਤੁਹਾਡਾ ਖਰਚਾ ਆਉਂਦਾ, 10-12 ਹਜ਼ਾਰ ਰੁਪਈਆ ਖਰਚ ਕਰਕੇ ਜੇ ਤੁਹਾਨੂੰ 90,000 ਬਚਦਾ ਤੇ ਕੋਈ ਵੱਡੀ ਗੱਲ ਨਹੀਂ। ਅੱਜ ਮਜ਼ਦੂਰੀ ਪੰਜਾਬ ਚੋਂ ਖਤਮ ਹੋ ਗਈ ਹੈ। ਸਾਡਾ ਪੰਜਾਬ ਦਾ ਜਿਹੜਾ ਇਹ ਜਿਹੜੀਆਂ ਪਾਰਟੀਆਂ ਨਾ, ਇਹ ਕੁਛ ਨਹੀਂ ਇਸ ਗੱਲ ਬਾਰੇ ਸੋਚ ਰਹੀਆਂ। ਅੱਜ ਇਹਨਾਂ ਪਾਰਟੀਆਂ ਦੇ ਵੀ ਨਿਗਾਹ ਇਸੇ ਕਰਕੇ ਆ ਕਿ ਥੱਲੜੇ ਲੈਵਲ ਤੇ ਇਹਨਾਂ ਨੇ ਗ੍ਰਾਸ ਰੂਟ ਤੇ ਕੰਮ ਨਹੀਂ ਕੀਤਾ। ਜੇ ਨਾ ਵੀ ਜਿੱਤੀਏ, ਘੱਟੋ ਘੱਟ ਇਹਨਾਂ ਨੂੰ ਹਰਾਉਣ 'ਚ ਤਾਂ ਕਾਮਯਾਬ ਹੋ ਜਾਂਗੇ ਨਾ। ਕਰਮਜੀਤ ਅਨਮੋਲ ਦੇ ਜਾਅਲੀ ਸਰਟੀਫਿਕੇਟ ਹੋਣ ਕਾਰਨ ਅੱਜ ਪੰਜਾਬ ਦੇ ਵਿੱਚ ਝਾੜੂ ਹਰਿਆ, ਔਰ ਭਵਿੱਖ ਦੇ ਵਿੱਚ ਵੀ ਅਸੀਂ 2027 'ਚ ਵੀ ਜਿਮਨੀ ਚੋਣਾਂ 'ਚ ਵੀ ਇਹਨਾਂ ਨੂੰ ਹੂੰਝਾ ਫੇਰਾਂਗੇ। ਅੱਜ ਦੇਸ਼ ਆਜ਼ਾਦ ਹੋਏ ਨੂੰ 77 ਸਾਲ ਹੋ ਗਏ ਆ, ਔਰ ਇੰਨੇ ਵਕਫੇ ਦੇ ਵਿੱਚ ਆਜ਼ਾਦੀ ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖਿਆ, ਔਰ ਉਸ ਸੰਵਿਧਾਨ ਦੇ ਵਿੱਚ ਸਾਡੀਆਂ ਸ਼ਡਿਊਲਡ ਕਾਸਟ, ਪਛੜੀਆਂ ਸ਼੍ਰੇਣੀਆਂ ਔਰ ਪਛੜੇ ਕਬੀਲੇ, ਸਾਨੂੰ ਇੱਕ ਰਾਖਵਾਂ ਕੋਟਾ, ਜਿਹਨੂੰ ਰਿਜ਼ਰਵੇਸ਼ਨ ਪਾਲਿਸੀ ਕਹਿੰਦੇ ਆ, ਉਹ ਸਾਨੂੰ ਇੱਕ ਸੰਵਿਧਾਨਕ ਹੱਕ ਦਿੱਤਾ ਕਿ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਨੇ ਆਪਦੇ ਪਿੰਡੇ ਤੇ ਹੰਢਾਇਆ ਸੀ ਬਤੌਰ ਸ਼ਡਿਊਲਡ ਕਾਸਟ ਹੁੰਦਿਆਂ। ਉਹਨਾਂ ਦਾ ਸੁਪਨਾ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਮੇਰੇ ਅਨੁਸੂਚਿਤ ਜਾਤੀ ਪਛੜੇ ਕਬੀਲਿਆਂ ਦੇ ਲੋਕ ਉਹ ਉਸ ਜਿਹੜੀ ਹੈ ਬਿਮਾਰੀ ਤੋਂ ਜਿਹੜਾ ਛੁਟਕਾਰਾ ਪਾ ਲੈਣ। ਸੋ ਉਹਨਾਂ ਨੇ ਸਾਨੂੰ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਲੈ ਕੇ ਦਿੱਤੀ ਸੀ ਸੰਵਿਧਾਨ ਦੇ ਵਿੱਚ, ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ 341 ਆਰਟੀਕਲ ਇੱਕ ਐਡਾ ਇੰਪੋਰਟੈਂਟ ਆਰਟੀਕਲ ਡਾਕਟਰ ਸਾਹਿਬ ਨੇ ਲਿਖਿਆ ਕਿ ਜਿਹਦੇ ਵਿੱਚ ਕਿ ਇਹਨਾਂ ਕੋਲੇ, ਪੰਜਾਬ ਦੇ ਕੀ ਕਿਸੇ ਸੂਬੇ ਦੇ mukh mantri ਕੋਲੇ, ਕਿਸੇ ਪ੍ਰਧਾਨ ਮੰਤਰੀ ਕੋਲੇ ਅਧਿਕਾਰ ਹੀ ਨਹੀਂ ਵੀ ਸਾਡੀ ਰਿਜ਼ਰਵੇਸ਼ਨ ਨੂੰ ਛੇੜ ਲੇ। ਪਰ ਅੱਜ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਸਾਰਾ ਕੁਝ ਚੱਲ ਰਿਹਾ। ਪਿਛਲੇ 40-45 ਸਾਲਾਂ ਤੋਂ ਜਿਹੜੀ ਆਮ ਸਮਾਜ, ਜਿਹਨੂੰ ਅਸੀਂ ਜਨਰਲ ਸਮਾਜ ਕਹਿੰਦੇ ਆ, ਉਹਨਾਂ ਨੇ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ 'ਚ ਸਾਡੇ ਮਤਲਬ ਪਰਿਵਾਰਾਂ ਦੇ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਉੱਤੇ ਸਾਨੂੰ ਖੋਰਾ ਲਾਇਆ, ਕਿਉਂਕਿ ਪਿਛਲੇ 30-40 ਸਾਲ ਤੋਂ ਸਾਡੇ 'ਚ ਜਿਹੜਾ ਸਿੱਖਿਆ ਦੇ ਖੇਤਰ 'ਚ ਹੋ ਸਕਦਾ ਅਸੀਂ ਅੱਜ ਵੀ ਪਛੜੇ ਹੋਈਏ, ਪਰ ਉਦੋਂ ਤਾਂ ਇਦੋਂ ਵੀ ਜ਼ਿਆਦਾ ਪਛੜਾਪਣ ਸੀ। ਉਦੋਂ ਇਹਨਾਂ ਲੋਕਾਂ ਨੇ ਆਪਦੇ ਪਿੰਡਾਂ ਵਿੱਚ, ਆਪਦੇ ਕਸਬਿਆਂ 'ਚ SC certificate ਬਣਾ ਲਏ ਔਰ ਬਣਾ ਕੇ ਕਿਸੇ ਹੋਰ ਖੇਤਰ 'ਚ ਜਾ ਕੇ ਨੌਕਰੀ ਕਰਨ ਲੱਗ ਗਏ। ਔਰ ਹੋਰ ਤਾਂ ਹੋਰ, ਜਦੋਂ ਇਹ ਰਾਜਸੀ ਸਭਾ ਦੇ ਵਿੱਚ ਵੀ ਸਾਡੇ ਨਾਲ ਠੱਗੀ ਠੋਰਾ ਮਾਰਦੇ ਆ, ਪੰਚਾਇਤ ਮੈਂਬਰ ਲੈ ਲਓ, ਸਰਪੰਚੀਆਂ ਲੈ ਲਓ, ਨਗਰ ਕੌਂਸਲ ਦੇ ਵਿੱਚ ਮੈਂਬਰ MC ਜਿਨ੍ਹਾਂ ਨੂੰ ਕਹਿੰਦੇ ਆ, MLA ਦੇ ਵਿੱਚ, MP ਦੇ ਵਿੱਚ। ਆ ਤੁਸੀਂ ਤਾਜ਼ੀ ਖਬਰ ਦੇਖੀ ਹੈ ਕਿ 2024 ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ, ਇੱਕ ਮਰਾਸੀ ਜਾਤੀ ਦਾ ਪਛੜੀ ਸ਼੍ਰੇਣੀ ਦੇ ਬੰਦੇ ਨੂੰ ਜਾਲੀ ਸਰਟੀਫਿਕੇਟ ਬਣਾ ਕੇ ਭਗਵੰਤ ਮਾਨ ਪੰਜਾਬ ਦੇ mukh mantri ਨੇ ਆਪਦੇ ਇੱਕ ਦੋਸਤ ਨੂੰ ਇੱਥੇ ਫਰੀਦਕੋਟ ਸੀਟ ਤੋਂ ਉਹਨੂੰ ਨਾਮਜ਼ਦਗੀ ਦਰਜ ਕਰਾਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇਹ ਏਡੇ ਏਡੇ ਲੀਡਰ ਹੈ ਵੀ ਜਿਨ੍ਹਾਂ ਨੂੰ ਪੰਜਾਬ ਦੀਆਂ ਜਾਤੀ ਜਮਾਤੀ ਸਮੀਕਰਨਾਂ ਦਾ ਹੀ ਨਹੀਂ ਪਤਾ। 1.5 ਸਾਲ ਹੋ ਗਿਆ, ਅਸੀਂ ਤਾਂ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਹਾਂ ਰਿਜ਼ਰਵੇਸ਼ਨ ਦੀ। ਡਾਕਟਰ ਸਾਹਿਬ ਹੈ, ਭੁਪਿੰਦਰ ਸਿੰਘ ਹੈ, ਸਰਦਾਰ ਮੱਖਣ ਸਿੰਘ ਹੈ, ਬਾਬਾ ਜੀ ਹੈ, ਕੈਪਟਨ ਸਾਹਿਬ ਨੇ, ਸਰਦਾਰ ਨਿਰੰਜਨ ਸਿੰਘ ਹੈ, ਸਰਦਾਰ ਸ਼ਿੰਦਰਪਾਲ ਜੀ ਹੈ, ਅਸੀਂ ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਹਾਂ। ਇਹ ਯਾਰ 77 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਿਆ, ਅੱਜ ਫੇਰ mukh mantri ਸਾਨੂੰ ਗਧਾ ਹੀ ਸਮਝਦਾ। ਲਿਆ ਕੇ ਇੱਥੇ ਫਰੀਦਕੋਟ ਰਿਜ਼ਰਵ ਸੀਟ ਤੇ ਉਹਨੇ ਜਾਲੀ ਸਰਟੀਫਿਕੇਟ ਬਣਾ ਕੇ ਬੰਦਾ ਖੜਾ ਕਰਤਾ।
ਪਰ ਤੁਹਾਡੀਆਂ ਪਹਿਲਾਂ ਵੀ ਇਹ ਵੀਡੀਓ ਵਾਇਰਲ ਹੋਈਆਂ ਸੀ ਜਾਲੀ ਸਰਟੀਫਿਕੇਟ ਵਾਲੀਆਂ, ਪਰ ਸਰਕਾਰ ਦੇ ਤਾਂ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ, ਕੋਈ ਕਾਰਵਾਈ ਨਹੀਂ ਹੋਈ ਉਸ ਤੇ ਤਾਂ।
ਸਰ, ਇਸ ਕਾਰਵਾਈ ਵਿਸ਼ੇਸ਼ ਕਰਕੇ ਕੋਈ ਵੀ ਸਰਟੀਫਿਕੇਟ ਦੀ ਜਦੋਂ ਸ਼ਿਕਾਇਤ ਚੱਲਦੀ ਆ ਨਾ, ਉਹਦਾ 90 ਕੁ ਦਿਨ ਦਾ ਪ੍ਰੋਸੈਸ ਹੈ।
ਜੀ ਜੀ।
ਉਹਦਾ 90 ਦਿਨ ਦਾ ਪ੍ਰੋਸੈਸ ਆਇਆ ਕਿ ਡਾਇਰੈਕਟਰ ਸੋਸ਼ਲ ਵੈਲਫੇਅਰ ਜਾਂ ਡਾਇਰੈਕਟਰ ਸੋਸ਼ਲ ਵੈਲਫੇਅਰ ਦੀ ਜਿਹੜੀ ਵਿਜੀਲੈਂਸ ਟੀਮ ਆ ਜਾਂ ਸਟੇਟ ਦੀ ਕੋਈ ਸਕਰੂਟਨੀ ਕਮੇਟੀ ਹੈ, ਉਹ ਉਹਨਾਂ ਕੋਲੇ ਇੱਕ ਟਾਈਮ ਬਾਉਂਡ ਹੈ ਕਿ ਜਿਹਦੇ ਚ 90 ਦਿਨਾਂ ਦੇ ਵਿੱਚ ਇਸ ਤੇ ਕਾਰਵਾਈ ਹੋਊਗੀ।
ਹੂੰ ਜੀ। ਹੂੰ
ਔਰ ਸਾਨੂੰ ਉਮੀਦ ਹੈ ਕਿ ਇਹ ਕਾਰਵਾਈ ਚੱਲ ਪਈ ਹੈ, ਕਿਉਂਕਿ ਅਸੀਂ ਪੰਜਾਬ ਦੇ mukh mantri ਨੂੰ, ਚੀਫ ਸੈਕਟਰੀ ਨੂੰ, ਗਵਰਨਰ ਪੰਜਾਬ ਨੂੰ ਔਰ ਜਿਹੜਾ ਹੈ Chief Election Commissioner Punjab, Chief Election Commissioner Bharat ਸਰਕਾਰ, ਉਹ ਸ਼ਿਕਾਇਤਾਂ ਤੁਰ ਪਈਆਂ।
ਹੂੰ ਜੀ। ਜੀ ਜੀ
ਔਰ ਤੁਸੀਂ ਦੇਖੋਗੇ ਥੋੜੇ ਦਿਨਾਂ ਨੂੰ, ਮਤਲਬ ਹੋ ਸਕਦਾ ਕੋਈ 2-4 ਮਹੀਨੇ ਲੱਗ ਜਾਣ, ਇਹ ਸਰਟੀਫਿਕੇਟ ਅਸੀਂ ਰੱਦ ਕਰਾਵਾਂਗੇ।
ਹੂੰ
ਔਰ ਗੱਲ ਅੱਜ ਸਹੇ ਦੀ ਨਹੀਂ ਹੈ, ਗੱਲ ਪੈਸੇ ਦੀ ਹੈ।
ਜੀ
ਇਹ ਲੋਕ ਜਾਲੀ ਸਰਟੀਫਿਕੇਟ ਬਣਾ ਕੇ ਜਦੋਂ ਇਸ ਤਰ੍ਹਾਂ ਲਾਈਨ 'ਚ ਲੱਗ ਜਾਂਦੇ ਆ, ਉਹ ਪੀੜ੍ਹੀ ਦਰ ਪੀੜ੍ਹੀ ਫਿਰ ਆਪਦੇ ਬੱਚਿਆਂ ਨੂੰ ਵੀ, ਆਪਦੇ ਪਰਿਵਾਰਾਂ ਨੂੰ ਵੀ ਇਸ ਤਰ੍ਹਾਂ ਦੇ ਉਹ ਸਰਟੀਫਿਕੇਟ ਦਾ ਇੱਕ ਆਸਰਾ ਲੈ ਕੇ ਇੱਕ ਜਾਲੀ ਇੱਕ ਲਾਈਨ ਖਿੱਚ ਲੈਂਦੇ ਆ।
ਹੂੰ ਜੀ
ਸਾਡੇ ਜਵਾਕ ਤਾਂ ਪੋਸਟ ਗ੍ਰੈਜੂਏਟ ਆ ਜਿਹੜੇ ਝੋਨਾ ਲਾਉਂਦੇ ਫਿਰਦੇ ਆ, ਦਿਹਾੜੀਆਂ ਕਰਦੇ ਫਿਰਦੇ ਆ, ਜਿਨ੍ਹਾਂ ਨੂੰ ਨੌਕਰੀ ਦੀ ਲੋੜ ਹੈ।
ਹੂੰ ਹੂੰ
ਯਾਰੋ, ਪੰਜਾਬ ਭਾਰਤ ਦੇ ਜਿਹੜਾ ਪ੍ਰਧਾਨ ਮੰਤਰੀ ਹੈ, ਉਹਨੇ ਤਾਂ ਫੌਜ ਵੀ ਠੇਕੇ ਤੇ ਕਰਤੀ।
ਹੂੰ
ਸਾਡੀ ਇੱਕ ਆਮ, ਅਸੀਂ ਸਾਰੇ ਗਰੀਬ ਲੋਕ ਬੈਠੇ ਆ, ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਹਰ ਇੱਕ ਮਾਂ-ਬਾਪ ਦੀ ਇੱਕ ਆਸ ਦੀ ਕਿਰਨ ਹੁੰਦੀ ਆ ਕਿ ਸਾਡਾ ਨਿਆਣਾ 10ਵੀਂ 12ਵੀਂ ਕਰ ਗਿਆ, ਚੱਲ ਫੌਜ 'ਚ ਭਰਤੀ ਹੋ ਜਾਊਗਾ।
ਹੂੰ ਹੂੰ
ਉਹ ਉਹਨੇ ਫੌਜ ਵੀ ਠੇਕੇ ਤੇ ਕਰਤੀ।
ਪਰ ਨਰਿੰਦਰ ਮੋਦੀ ਤਾਂ ਇਹ ਕਹਿੰਦਾ ਕਿ ਮੈਂ ਗਰੀਬ ਘਰ ਚ ਉੱਠਿਆ, ਮੈਂ ਗਰੀਬਾਂ ਦੇ ਦੁੱਖ ਦਰਦ ਜਾਣਦਾ, ਮੈਂ ਤਾਂ ਗਰੀਬ ਦੇ ਹੱਕ ਦੀ ਆਵਾਜ਼ ਉਠਾਉਂਦਾ।
ਸਰ, ਗੱਲ ਇਹ ਹੈ ਕਿ ਜਿੰਨੇ ਵੀ ਲੀਡਰ, ਮੈਂ ਪੰਜਾਬ ਦੀ ਵੀ ਗੱਲ ਕਰਾਂ,
ਹੂੰ
ਭਲਾ ਉਹ ਅਕਾਲੀ ਦਲ ਦੇ ਹੋਣ, ਕਾਂਗਰਸ ਦੇ ਹੋਣ, ਆਮ ਆਦਮੀ ਪਾਰਟੀ ਦੇ ਹੋਣ, ਬੀਜੇਪੀ ਦੇ ਹੋਣ ਜਾਂ ਮੋਦੀ ਸਾਹਿਬ ਵੀ ਹੋਣ, ਜਦੋਂ ਇਹ ਉਹਨਾਂ ਦੇ ਕਮਲ ਦਾ ਫੁੱਲ ਜਾਂ ਉਹਨਾਂ ਦੇ ਝੰਡੇ ਹੇਠ ਲੜਾਈ ਲੜ ਕੇ ਉੱਥੇ ਜਾਂਦੇ ਆ ਨਾ, ਉਦੋਂ ਫਿਰ ਇਹਨਾਂ ਨੇ ਉਹਨਾਂ ਦੀ ਬੋਲੀ ਬੋਲਣੀ ਹੈ।
ਜੀ ਹੂੰ ਜੀ
ਚੰਨੀ ਸਾਹਿਬ ਲੱਖ ਕਹੀ ਜਾਣ ਵੀ ਮੈਂ ਕੰਮ ਕਰਦਾ ਰਿਹਾ, ਮਜ਼ਦੂਰੀ ਕਰਦਾ ਰਿਹਾ, ਪਰ ਚੰਨੀ ਸਾਹਿਬ ਕਰੋੜਪਤੀ ਆ ਬੰਦਾ, ਔਰ ਉਹਨੂੰ ਮਤਲਬ 110 ਦਿਨ ਮਿਲੇ ਸੀ, ਕੀ ਨਹੀਂ ਸੀ ਕਰ ਸਕਦਾ ਉਹ?
ਹੂੰ ਹੂੰ
ਪੰਜਾਬ ਦੇ ਇੱਕ ਇੱਕ ਜ਼ਿਲ੍ਹੇ ਚੋਂ ਹਜ਼ਾਰ ਹਜ਼ਾਰ ਵੀ ਸਿਪਾਹੀ ਭਰਤੀ ਕਰ ਜਾਂਦਾ ਨਾ।
ਜੀ
ਔਰ ਸਾਡੇ ਲੋਕਾਂ ਨੇ ਅੱਜ ਇਹਨਾਂ ਨੂੰ 7 ਸੀਟਾਂ ਦਿੱਤੀਆਂ, ਮੈਂ ਕਹਿੰਦਾ 13 ਦੀਆਂ 13 ਹੀ ਜਿਤਾ ਦੇਣੀਆਂ ਸੀ।
ਹੂੰ ਪਰ ਐਸੀ ਕਮਿਊਨਿਟੀ ਹੂੰ
ਸੋ ਇਹ ਜਿਹੜੇ ਲੀਡਰ ਹੈ, ਉਹਨਾਂ ਕੁਰਸੀਆਂ ਤੇ ਬਹਿ ਕੇ ਜਾ ਕੇ ਇਹ ਭੁੱਲ ਜਾਂਦੇ ਆ ਕਿ ਸਾਡਾ ਜਿਹੜਾ ਪਛੜਾਪਣ ਹੈ, ਡਾਕਟਰ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨਕ ਹੱਕ ਦਿੱਤਾ, ਉਸ ਪਛੜੇਪਣ ਨੂੰ ਆਮ ਲੋਕਾਂ ਨੂੰ ਕਿਵੇਂ ਉਸ ਚਿੱਕੜ ਚੋਂ ਕੱਢਿਆ ਜਾਵੇ।
ਜੀ, ਪਰ ਬਹੁਤ ਸਾਰੇ ਐਸੀ ਕਮਿਊਨਿਟੀ ਦੇ ਲੋਕ ਚੰਗੀਆਂ ਨੌਕਰੀਆਂ ਤੇ ਵੀ ਬੈਠੇ ਹੋਏ ਨੇ।
ਦੇਖੋ ਜੀ, ਨੌਕਰੀਆਂ ਕਰਨਾ ਤਾਂ ਸਾਡਾ ਇੱਕ, ਜੇ ਸਾਡਾ ਕੋਈ ਨਿਆਣਾ ਪੜ੍ਹ ਜਾਂਦਾ ਹੈ, ਜੇ ਸਾਡੇ ਬੱਚੇ ਪੜ੍ਹ ਜਾਂਦੇ ਆ, ਟੈਸਟ ਕਲੀਅਰ ਕਰਦੇ ਆ, ਅਸੀਂ ਜਨਰਲ ਮੈਰਿਟ 'ਚ ਵੀ ਜਾਂਦੇ ਆ।
ਹੂੰ ਹੂੰ
ਮੈਂ ਖੁਦ ਮਾਲ ਪਟਵਾਰੀ ਭਰਤੀ ਹੋਇਆ, ਜਨਰਲ ਮੈਰਿਟ 'ਚ ਗਿਆ, ਮੇਰੀ ਮੈਰਿਟ ਸਾਰਿਆਂ ਤੋਂ ਵੱਧ ਸੀ।
ਜੀ
ਇਸ ਤਰ੍ਹਾਂ ਜਿਹੜੇ ਸਾਡੇ SC ਬੱਚਿਆਂ ਦੀ ਮੈਰਿਟ ਜਨਰਲ ਮੈਰਿਟ ਨਾਲੋਂ ਵੱਧ ਹੁੰਦੀ ਹੈ, ਉਹ ਜਨਰਲ ਮੈਰਿਟ 'ਚ ਵੀ ਅਸੀਂ ਕੰਸੀਡਰ ਹੁੰਦੇ ਆ।
ਹੂੰ ਕੀ ਅੱਜ ਦੇ ਮੌਜੂਦਾ ਹਾਲਾਤ ਮਜ਼ਦੂਰ ਦੇ ਸਹੀ ਨਹੀਂ?
ਅੱਜ ਦੇ ਮਜ਼ਦੂਰ ਦੀ ਹਾਲਤ ਤਾਂ ਜੀ ਇੰਨੀ ਪਤਲੀ ਹੈ,
ਹੂੰ
ਅਸੀਂ ਆਟਾ ਦਾਲ ਸਕੀਮ 'ਚ ਹੀ ਰੁਲ ਗਏ
ਜੀ। ਭਾਲਦੇ ਵੀ ਖੁਦ ਹੀ ਆ, ਖੁਦ ਲਾਈਨਾਂ ਲੱਗਦੀਆਂ ਨੇ, ਖੁਦ ਅਸੀਂ ਕਹਿੰਦੇ ਨਹੀਂ ਵੀ ਸਾਨੂੰ ਨਾ ਦੇ।
ਅਸੀਂ ਉਹਨਾਂ ਸਾਰੇ ਲੋਕਾਂ ਨੂੰ ਇਕੱਲੇ ਇਲੈਕਸ਼ਨ 'ਚ ਨਹੀਂ, ਆਮ ਲੋਕਾਂ ਨੂੰ ਲਾਈਨਾਂ 'ਚ ਲੱਗਿਆਂ ਨੂੰ ਜਾ ਕੇ ਪੁੱਛਿਆ, ਆਮ ਲੋਕਾਂ ਦੀਆਂ ਮੀਟਿੰਗਾਂ ਕੀਤੀਆਂ ਕਿ ਸਰਦਾਰ ਸਾਹਿਬ ਦੱਸੋ ਕਿੰਨਾ ਆਟਾ ਲੱਗਦਾ।
ਜੀ।
ਕੋਈ ਕਹਿੰਦਾ 30 ਕਿਲੋ, ਕੋਈ ਕਹਿੰਦਾ 40 ਕਿਲੋ ਮਹੀਨੇ ਦਾ।
ਜੀ।
ਤੇ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਕਿ ਭਿਖਾਰੀ ਨਾ ਬਣੋ। ਤੁਹਾਡੀਆਂ ਦੋ ਦਿਹਾੜੀਆਂ ਦੇ ਵਿੱਚ ਅੱਜ 500-600 ਰੁਪਈਆ ਦਿਹਾੜੀ ਆ ਮਜ਼ਦੂਰ ਦੀ, ਤੇ ਦੋ ਦਿਹਾੜੀਆਂ ਨਾਲ ਤੁਸੀਂ 40 ਕਿਲੋ ਆਟਾ ਕਮਾ ਸਕਦੇ ਹੋ ਤੇ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਦੀ ਜਿਹੜੀ ਉਹਨਾਂ ਦੀ ਮੈਂਟੈਲਿਟੀ ਹੈ ਨਾ, ਉਹ ਭਿਖਾਰੀ ਪੁਣੇ ਵਾਲੀ, ਉਹ ਤੋਂ ਖਹਿੜਾ ਛਡਾਓ, ਫੇਰ ਅਸੀਂ ਵਿਕਸਿਤ ਹੋਵਾਂਗੇ। ਅੱਜ ਜਿਹੜਾ ਸਾਡਾ ਇਹ ਏਜੰਡਾ ਇੱਕੋ ਇਹੀ ਹੈ ਕਿ ਸਾਡੀ ਜਿਹੜੀ ਕੌਮ ਹੈ, ਵਿਸ਼ੇਸ਼ ਕਰਕੇ ਸਾਡੀ ਮਜ਼੍ਹਬੀ ਸਿੱਖ ਕੌਮ ਹੈ, ਔਰ ਪੰਜਾਬ ਦੇ ਵਿੱਚ ਕੀ ਦੁਨੀਆ ਦੇ ਵਿੱਚ ਇੱਕ ਮਾਰਸ਼ਲ ਕੌਮ ਜਾਣੀ ਜਾਂਦੀ ਸੀ।
ਹੂੰ। ਜੀ। ਹੂੰ।
ਅੱਜ ਸਾਨੂੰ ਇਹਨੇ ਨਖਿੱਧ ਕਰਤਾ, ਇਹਨਾਂ ਨੇ ਭਿਖਾਰੀ ਬਣਾਤਾ ਕਿ ਸਾਨੂੰ ਇਹਨਾਂ ਪਾਰਟੀਆਂ ਨੇ ਆਪਦੇ ਦਰੀਆਂ ਝਾੜਨ ਜੋਗੇ, ਆਪ ਦਾ ਹੋਮਵਰਕ ਕਰਨ ਜੋਗੇ ਹੀ ਰੱਖਿਆ।
ਜੀ। ਹੂੰ।
ਅੱਜ ਦੇਖੋ ਸਾਡਾ ਪਾਰਲੀਮੈਂਟ ਦੇ ਵਿੱਚ 543 ਸੀਟਾਂ ਦੇ ਵਿੱਚੋਂ ਪੰਜਾਬ 'ਚੋਂ ਜਾਣਾ ਸੀ ਨਾ ਕੋਈ ਬੰਦਾ, ਇੱਕ ਵੀ ਮਜ਼੍ਹਬੀ ਸਿੱਖ ਬੰਦੇ ਨੂੰ ਟਿਕਟ ਨਹੀਂ ਦਿੱਤੀ। ਸੋ ਮੈਂ ਤਾਂ ਇਹ ਬੇਨਤੀ ਕਰਦਾ, ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ ਜਾਓ।
ਜੀ। ਹੂੰ।
ਵਿਦੇਸ਼ਾਂ 'ਚ ਬੈਠੇ ਸਾਡੇ ਮਜ਼੍ਹਬੀ ਸਿੱਖ ਬਰਾਦਰੀ ਦੇ ਲੋਕ ਜਿਹੜੇ ਪਿਛਲੇ 30-30 40-40 ਸਾਲ ਤੋਂ ਬੈਠੇ ਆ, ਉਹ ਇੰਨੇ ਚਿੰਤਤ ਹੈ। ਮੈਨੂੰ ਵੀ ਬਹੁਤ ਸਾਰੇ ਫੋਨ ਆਏ ਵੀ ਆਪਦੀ ਕੌਮ ਨੂੰ ਇਕੱਠਾ ਕਰੋ, ਇਹਨਾਂ ਨੂੰ ਜਗਾਓ।
ਹੂੰ।
ਆ ਪਿਛਲੇ ਕਈ ਦਿਨਾਂ ਤੋਂ ਅਸੀਂ ਸਰਦਾਰ ਮੱਖਣ ਸਿੰਘ ਆ, ਸਰਦਾਰ ਨਿਰੰਜਨ ਸਿੰਘ ਆ, ਚਮੇਲੀ ਸਾਹਿਬ ਆ, ਅਸੀਂ ਕਈ ਮੀਟਿੰਗਾਂ ਕੀਤੀਆਂ ਔਰ ਮੀਟਿੰਗਾਂ ਕਰਕੇ ਅਸੀਂ ਇਸ ਏਜੰਡੇ ਤੇ ਅੱਜ ਪਹੁੰਚੇ ਹਾਂ ਕਿ ਇਸ ਕੌਮ ਨੂੰ ਇਕੱਠਾ ਕਰਕੇ ਅਸੀਂ ਆਪ ਦੇ ਲੀਡਰ ਚੁਣੀਏ, ਅਸੀਂ ਆਪ ਦਾ ਕੋਈ ਸੰਗਠਨ ਖੜਾ ਕਰੀਏ, ਅਸੀਂ ਆਪ ਦੀ ਕੋਈ ਪਾਰਟੀ ਬਣਾਈਏ ਜਿਹਦੇ ਵਿੱਚ ਕਿ ਅਸੀਂ ਆਪ ਦੇ ਬੰਦਿਆਂ ਨੂੰ ਸਾਰੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਕੀ ਪਾਰਲੀਮੈਂਟ ਦੇ ਇਲੈਕਸ਼ਨ, ਅਸੀਂ ਜਾਗਦੇ ਸਿਰਾਂ ਵਾਲੇ ਲੋਕਾਂ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ।
ਜੀ। ਜੀ, ਤੁਸੀਂ ਸਾਰੀ ਕਮਿਊਨਿਟੀ ਨੂੰ ਇਕੱਠੇ ਕਰਨ ਦੀ ਗੱਲ ਕਰ ਰਹੇ ਹੋ, ਹੁਣ ਝੋਨੇ ਦਾ ਸੀਜ਼ਨ ਹੈ, ਪਰ ਕਮਿਊਨਿਟੀ ਦਾ ਇਕੱਠ ਤਾਂ ਇੱਥੇ ਵੀ ਨਹੀਂ ਦਿਖ ਰਿਹਾ, ਕਿਉਂਕਿ ਜੇ ਰੇਟ ਦੀ ਗੱਲ ਕਰਦੇ ਆ ਤਾਂ ਅੱਧੇ ਕਹਿੰਦੇ ਸਾਨੂੰ 200 ਘੱਟ ਦੇ ਦਿਓ, ਜੇ ਉੱਥੇ ਵੀ ਨਹੀਂ ਅਸੀਂ ਇੱਕ ਰੇਟ ਦੀ ਗੱਲ ਕਰਦੇ।
ਸਰ, ਅਸੀਂ ਆਰਥਿਕ ਤੌਰ ਤੇ ਇੰਨੇ ਝੰਬੇ ਹੋਏ ਹਾਂ।
ਜੀ।
ਭਲਾ ਆ ਸਰਦਾਰ ਸਾਹਿਬ ਮੇਰੇ ਨਾਲ ਬੈਠੇ ਆ, ਕਈ ਵਾਰੀ ਅਸੀਂ ਇਕੱਠੇ ਵੀ ਆਹ ਗੱਲਾਂ ਬਾਤਾਂ ਵੀ ਕਰਦੇ ਕਰਦੇ ਅਸੀਂ ਵੀ ਕਿਤੇ ਸਲਿੱਪ ਕੱਢ ਜਾਂਦੇ, ਕਿਉਂਕਿ ਸਾਡਾ ਜਿਹੜਾ ਹੈ, ਤੁਹਾਨੂੰ ਮੈਂ ਦੱਸਿਆ ਕਿ ਪਛੜਾਪਣ ਇੰਨਾ ਵੱਧ ਗਿਆ, ਇੰਨਾ ਨਿਘਾਰ ਆ ਗਿਆ ਸਾਡੀ ਸੁਸਾਇਟੀ 'ਚ ਕਿ ਅਸੀਂ ਇੱਕ ਦੂਜੇ ਨੂੰ ਠਿੱਬੀ ਲਾਉਣੇ ਆ।
ਹੂੰ।
ਔਰ ਮੈਂ ਇਹਨਾਂ ਲੋਕਾਂ ਦੀ ਝੋਨਾ ਲਾਉਣ ਦੀ ਲੜਾਈ 2010-11 ਤੋਂ ਲੜ ਰਿਹਾ। ਅਸੀਂ ਉਦੋਂ ਵੀ ਕਹਿੰਦੇ ਸੀ ਵੀ 2500 ਰੁਪਈਆ ਝੋਨੇ ਦੀ ਲਵਾਈ ਦਿਓ। ਅੱਜ ਯਾਰ ਜੇ ਲੱਖ ਰੁਪਏ ਦਾ ਝੋਨਾ ਨਿਕਲਦਾ, ਜੇ 5000 ਮਜ਼ਦੂਰ ਨੂੰ ਦੇ ਦਿਓਗੇ, 5-10 ਹਜ਼ਾਰ ਰੁਪਈਆ ਤੁਹਾਡਾ ਖਰਚਾ ਆਉਂਦਾ, 10-12 ਹਜ਼ਾਰ ਰੁਪਈਆ ਖਰਚ ਕਰਕੇ ਜੇ ਤੁਹਾਨੂੰ 90,000 ਬਚਦਾ ਤੇ ਕੋਈ ਵੱਡੀ ਗੱਲ ਨਹੀਂ। ਮੈਂ ਸਾਡੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਮਜ਼ਦੂਰਾਂ ਨੂੰ ਮਜ਼ਦੂਰੀ ਦਿਓ, ਇਹ ਤੁਹਾਡੇ ਨਹੁੰ ਮਾਸ ਦਾ ਰਿਸ਼ਤਾ ਇਹ ਬਣਿਆ ਰਹੂਗਾ। ਔਰ ਇਹ ਲੋਕ ਅੱਜ ਦੇਖੋ ਜੀ, ਤੁਹਾਨੂੰ ਮੈਂ ਇੱਕ ਥੋੜ੍ਹੀ ਜਿਹੀ ਪਿੱਛੇ ਜਾਣਾ ਕਿ ਜਦੋਂ ਇਹ ਮਾਲਵਾ ਪੱਟੀ ਇੱਕ ਨਰਮਾ ਪੱਟੀ ਹੁੰਦੀ ਸੀ ਔਰ ਨਰਮਾ ਪੱਟੀ ਦੇ ਵਿੱਚ ਨਰਮਾ ਕਪਾਹ ਹੁੰਦਾ ਸੀ, ਇੱਥੋਂ ਦੇ ਸਾਡੇ ਮਜ਼ਦੂਰਾਂ ਨੂੰ 2-2 ਮਹੀਨੇ ਦਾ ਰੁਜ਼ਗਾਰ ਮਿਲਦਾ ਸੀ ਔਰ ਰੁਜ਼ਗਾਰ ਦੇ ਨਾਲ ਨਰਮੇ ਦੇ ਵਿੱਚ ਕੋਈ ਪੱਠੇ ਘਾਹ ਫੂਸ ਹੁੰਦਾ ਸੀ, ਅਸੀਂ ਆਪ ਕਰਦੇ ਨੇ ਵੀ ਉਹ ਵੱਢ ਕੇ ਖੋਤ ਕੇ ਅਸੀਂ ਆਪਦਾ ਪਸ਼ੂ ਪਾਲਦੇ ਸੀ।
ਜੀ। ਹੂੰ।
ਔਰ ਜਦੋਂ ਨਰਮਾ ਵੱਢਿਆ ਜਾਂਦਾ, ਟੀਡੇ ਤੋੜਨੇ, ਔਰ ਉਸ ਤੋਂ ਬਾਅਦ ਵੀ ਉਹ ਸਾਨੂੰ ਬਾਲਣ ਲਈ ਲੱਕੜ ਤੇ ਉਹਦੀਆਂ ਮੁੱਢੀਆਂ ਮਿਲਦੀਆਂ ਸੀ। ਅੱਜ ਮਜ਼ਦੂਰੀ ਪੰਜਾਬ ਚੋਂ ਖਤਮ ਹੋ ਗਈ ਹੈ। ਸਾਡਾ ਪੰਜਾਬ ਦਾ ਜਿਹੜਾ ਇਹ ਜਿਹੜੀਆਂ ਪਾਰਟੀਆਂ ਨਾ, ਇਹ ਕੁਛ ਨਹੀਂ ਇਸ ਗੱਲ ਬਾਰੇ ਸੋਚ ਰਹੀਆਂ। ਅੱਜ ਇਹਨਾਂ ਪਾਰਟੀਆਂ ਦੇ ਵੀ ਨਿਗਾਹ ਇਸੇ ਕਰਕੇ ਆ ਕਿ ਥਰਡੇ ਲੈਵਲ ਤੇ ਇਹਨਾਂ ਨੇ ਗ੍ਰਾਸ ਰੂਟ ਤੇ ਕੰਮ ਨਹੀਂ ਕੀਤਾ। ਅਸੀਂ ਆ ਸਾਰੇ ਲੋਕ, ਅਸੀਂ ਇਹ ਗ੍ਰਾਸ ਰੂਟ ਤੇ ਹਰ ਪਿੰਡ ਪਿੰਡ ਜਾਵਾਂਗੇ, ਪੰਜਾਬ ਦੇ ਲੋਕਾਂ ਨੂੰ ਇਕੱਤਰ ਕਰਾਂਗੇ। ਆਉਣ ਵਾਲੀਆਂ ਪੰਚਾਇਤ ਚੋਣਾਂ ਦੇ ਵਿੱਚ ਅਸੀਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਪੰਜਾਬ ਦੇ ਹਰ ਪਿੰਡ ਚੋਂ 2-2 4-4 ਮੁੰਡਿਆਂ ਨੂੰ ਇਕੱਠੇ ਕਰਕੇ, ਦਾਸ ਸਾਹਿਬ ਨੇ ਵੀ ਦੱਸਿਆ ਹੁਣੇ, ਅਸੀਂ ਉਹਨਾਂ ਦੇ ਸੈਮੀਨਾਰ ਲਾਵਾਂਗੇ ਵੀ ਤੁਹਾਨੂੰ ਪੰਚਾਇਤਾਂ ਦੇ ਵਿੱਚ ਦੇਖੋ, ਬਾਬਾ ਸਾਹਿਬ ਨੇ ਕਿਹਾ ਕਿ ਜਿਹੜੀ ਹੈ ਨਾ 100 ਜਿੰਦਿਆਂ ਦੀ ਇੱਕੋ ਚਾਬੀ ਹੈ ਰਾਜਨੀਤੀ।
ਜੀ। ਹੂੰ। ਜੀ।
ਸੋ ਅਸੀਂ ਆਪਦੇ ਨੌਜਵਾਨਾਂ ਮੁੰਡਿਆਂ ਨੂੰ, ਅਸੀਂ ਨਵੀਂ ਪੀੜ੍ਹੀ ਨੂੰ, ਜਿਹੜਾ ਕਿ ਭਾਵਾਂ ਕਿ ਸਾਡੀ ਇੱਕ ਮਾਂ ਪਾਰਟੀ ਬਸਪਾ ਹੈ, DS4 'ਚ ਵੀ ਅਸੀਂ ਕੰਮ ਕੀਤਾ ਸਾਰੇ ਲੋਕਾਂ ਨੇ, ਉਹਨਾਂ ਨੇ ਵੀ ਜਿਹੜਾ ਹੋਮਵਰਕ ਨਹੀਂ ਕੀਤਾ, ਉਹਨਾਂ ਨੇ ਵੀ ਅੱਜ ਵੀ ਕਿਸੇ ਮੁਹੱਲੇ ਦੇ ਵਿੱਚ, ਕਿਸੇ ਪਿੰਡ ਸ਼ਹਿਰ ਦੇ ਵਿੱਚ ਕਿਤੇ ਸ਼ਡਿਊਲਡ ਕਾਸਟ ਜਾਂ ਆਮ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਦੀਆਂ ਕਲਾਸਾਂ ਨਹੀਂ ਲਾਈਆਂ।
ਜੀ।
ਅਸੀਂ ਇਹ ਨਵੇਂ ਸਿਰੇ ਤੋਂ ਏਜੰਡਾ ਸ਼ੁਰੂ ਕਰ ਰਹੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ SC ਲੋਕਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਕਿਤੇ ਹੱਕਾਂ ਦੀ ਲੜਾਈ ਆ, ਭਾਵੇਂ ਉਹ ਸਰਟੀਫਿਕੇਟਾਂ ਦੀ ਲੜਾਈ ਆ, ਭਾਵੇਂ ਤੁਹਾਡੇ ਬੱਚਿਆਂ ਦੇ ਭਵਿੱਖ ਦੀ ਲੜਾਈ ਆ, ਉਹਦੇ ਲਈ ਡਰ ਕੇ ਨਾ ਰਹੋ।
ਜੀ।
ਇਹ ਨਾ ਕਹੋ ਕਿ ਭਗਤ ਸਿੰਘ ਜੰਮਿਆ ਤਾਂ ਗੁਆਂਢੀਆਂ ਦੇ ਜੰਮੇ। ਅਸੀਂ ਆਪ ਵੀ ਭਗਤ ਸਿੰਘ ਬਣੀਏ, ਅਸੀਂ ਬਣੀਏ ਭਾਈ ਜੈਤਾ ਜੀ, ਅਸੀਂ ਬਣੀਏ ਗੁਰੂ ਸਾਹਿਬ ਦੇ ਬੱਚੇ ਜਿਨ੍ਹਾਂ ਨੇ, ਅਸੀਂ ਬਣੀਏ ਡਾਕਟਰ ਅੰਬੇਦਕਰ ਸਾਹਿਬ ਦੇ ਬੱਚੇ, ਤਾਂ ਕਿ ਅਸੀਂ ਆਪਦੇ ਜਿਹੜੇ ਇਸ ਪਛੜੇਪਨ ਨੂੰ ਦੂਰ ਕਰ ਸਕੀਏ।
ਜੀ। ਜਿਵੇਂ ਤੁਸੀਂ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਸੀ ਕਿ ਅਸੀਂ ਆਪਦੇ ਨੌਜਵਾਨ ਖੜੇ ਕਰਾਂਗੇ ਉਹਨਾਂ ਦੇ ਵਿੱਚ, ਪਰ ਕਈ ਥਾਵਾਂ ਤੇ ਜਿੱਥੇ ਰਿਜ਼ਰਵੇਸ਼ਨ ਹੈ ਉੱਥੇ ਤਾਂ ਇਹ ਵੀ ਸੁਣਨ ਆਉਂਦਾ ਕਿ ਜੇ ਕੋਈ ਸਰਪੰਚ ਜਾਂ ਮੈਂਬਰ ਬਣ ਵੀ ਜਾਂਦਾ, ਪਰ ਲੀਡਰੀ ਤਾਂ ਜਨਰਲ ਵਰਕਰ ਦੀ ਰਹਿੰਦੀ ਹੈ।
ਉਹ ਸਾਰਾ ਅਸੀਂ ਸੈਮੀਨਾਰ ਕਾਹਦੇ ਵਾਸਤੇ ਲਾਉਣੇ ਆ? ਉਹਨਾਂ ਨੂੰ ਇਹੀ ਗਾਈਡ ਕਰਨਾ ਹੈ।
ਹੂੰ।
ਆ ਸਰਦਾਰ ਭੁਪਿੰਦਰ ਸਿੰਘ ਬੈਠਾ ਵਾੜੇ ਦਰਾਕੇ, ਇਹਨੇ ਜ਼ਮੀਨ ਛਡਾਈ ਆ, ਪੰਚਾਇਤੀ ਜ਼ਮੀਨ, ਜਿੱਥੇ ਰੂੜੀਆਂ ਲਾਉਣ ਵਾਸਤੇ ਸਾਡੇ ਲੋਕਾਂ ਕੋਲੇ ਜਗ੍ਹਾ ਹੈ ਨਹੀਂ ਸੀ।
ਜੀ। ਜੀ।
ਔਰ ਤਕਸੀਮ ਕਰਾ ਕੇ ਅੱਜ ਉੱਥੇ ਮਤਲਬ ਦੂਜਿਆਂ ਲੋਕਾਂ ਨੂੰ ਉੱਥੋਂ ਕਬਜ਼ਾ ਛਡਾਇਆ ਜੱਟਾਂ ਤੋਂ। ਸੋ ਮੈਂ ਅੱਜ ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਆ ਔਰ ਪਿੰਡਾਂ 'ਚ ਵੇਖੀਦਾ ਰੂੜੀਆਂ ਜਿਹੜੀਆਂ ਸੜਕ ਤੇ ਆ, ਕਿਉਂਕਿ ਸਾਡੇ ਗਰੀਬ ਲੋਕਾਂ ਕੋਲੇ ਜਗ੍ਹਾ ਹੀ ਹੈ ਨਹੀਂ।
ਕੀ ਜਿਮਨੀ ਚੋਣਾਂ ਤੇ ਵੀ ਅਸਰ ਪਾਉਂਗੇ?
ਬਿਲਕੁਲ ਪਾਵਾਂਗੇ ਜੀ। ਜਿਮਨੀ ਚੋਣਾਂ 'ਚ ਅਸੀਂ ਆਪਦੇ ਉਮੀਦਵਾਰ ਖੜੇ ਕਰਾਂਗੇ। ਔਰ ਅਸੀਂ ਅੱਜ ਤੁਹਾਨੂੰ ਆ ਜਿਹੜੇ ਅਸੀਂ 15-20 ਬੰਦੇ ਦੱਸਦੇ ਆ, ਇਹ ਅਸੀਂ ਵੇਵ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਾਵਾਂਗੇ, ਲੋਕਾਂ ਨੂੰ ਇਕੱਠੇ ਕਰਾਂਗੇ ਤਾਂ ਕਿ ਅਸੀਂ ਜੇ ਨਾ ਵੀ ਜਿੱਤੀਏ, ਘੱਟੋ ਘੱਟ ਇਹਨਾਂ ਨੂੰ ਹਰਾਉਣ 'ਚ ਤਾਂ ਕਾਮਯਾਬ ਹੋ ਜਾਂਗੇ ਨਾ।
ਜੀ।
ਕਰਮਜੀਤ ਅਨਮੋਲ ਦੇ ਜਾਲੀ ਸਰਟੀਫਿਕੇਟ ਹੋਣ ਕਾਰਨ ਅੱਜ ਪੰਜਾਬ ਦੇ ਵਿੱਚ ਝਾੜੂ ਹਰਿਆ ਔਰ ਭਵਿੱਖ ਦੇ ਵਿੱਚ ਵੀ ਅਸੀਂ 2027 'ਚ ਵੀ ਜਿਮਨੀ ਚੋਣਾਂ 'ਚ ਵੀ ਇਹਨਾਂ ਨੂੰ ਹੁੰਜਾ ਫੇਰਾਂਗੇ।
ਜੀ।